ਹਾਂਜੀ ਦੋਸਤੋ, ਇਹ ਜਿਹੜੀ ਵੀਡੀਓ ਦੇਖ ਰਹੇ ਹੋ, ਬਾਜ਼ ਤੇ ਕਾਂ ਦੀ ਲੜਾਈ ਹੋਈ ਹੈ। ਐਸੀ ਜ਼ਬਰਦਸਤ ਲੜਾਈ ਕਿ ਬਾਜ਼ ਨੇ ਕਾਂ ਨੂੰ ਐਸਾ ਦਬੋਚਿਆ, ਐਸੇ ਤਰੀਕੇ ਦੇ ਨਾਲ ਅਟੈਕ ਕੀਤਾ ਕਿ ਦੇਖ ਕੇ ਹੈਰਾਨ ਹੋ ਜਾਓਗੇ ਵੀਡੀਓ, ਕਿਉਂਕਿ ਬਾਜ਼ ਇੱਕ ਫੁਰਤੀਲਾ ਜਾਨਵਰ ਹੈ ਤੇ ਬਾਜ਼ ਨੇ ਕਾਂ ਨੂੰ ਆਪਣੇ ਪੈਰਾਂ ਥੱਲੇ, ਆਪਣੇ ਪੰਜਿਆਂ ਥੱਲੇ ਇਸ ਤਰੀਕੇ ਦੇ ਨਾਲ ਲੈ ਲਿਆ ਕਿ ਕਾਂ ਦੀ ਮੁੜ ਕੇ ਹਿੰਮਤ ਨਹੀਂ ਪਈ ਉੱਠਣ ਦੀ। ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਜ਼ ਰੱਖਿਆ। ਬਾਜ਼ ਇੱਕ ਬੜਾ ਫੁਰਤੀਲਾ ਜਾਨਵਰ ਹੈ ਤੇ ਕਾਂ ਦੀ ਕੀ ਹਾਲਤ ਕਰਤੀ ਬਾਜ਼ ਨੇ। ਵੀਡੀਓ ਦੇਖ ਕੇ ਇੰਨੀ ਹੈਰਾਨਗੀ ਹੁੰਦੀ ਹੈ ਕਿ ਬਾਜ਼ ਨੇ ਕਿਸ ਤਰੀਕੇ ਦੇ ਨਾਲ ਪੰਜਿਆਂ ਦੇ ਨਾਲ ਕਾਂ ਨੂੰ ਆਪਣੇ ਪੈਰਾਂ ਥੱਲੇ ਲੈ ਕੇ ਧਰ ਦਬੋਚਿਆ ਤੇ ਕਾਂ ਨੂੰ ਜਿਵੇਂ ਕਹਿੰਦੇ, ਜਿਵੇਂ ਖਿੰਡੋ ਜਿਹੜੀ ਹੁੰਦੀ ਹੈ, ਗੇਂਦ ਆਪਾਂ ਖਿੰਡਾ ਦਿੰਦੇ ਹਾਂ, ਉਸ ਤਰੀਕੇ ਦੇ ਨਾਲ ਇਹਦੇ ਨੂੰ ਖਿੰਡਾ ਤਾ। ਇਹਦੇ ਜਿਹੜੇ ਵਾਲ, ਇਹਦੇ ਖੰਭ ਜਿਹੜੇ ਨੇ ਕਿਸ